ਦੋ ਸਕੇ ਭਰਾਵਾਂ ਨੇ ਕਰਵਾਇਆ ਇੱਕੋ ਕੁੜੀ ਦੇ ਨਾਲ ਵਿਆਹ, ਚਰਚਾ ਦਾ ਵਿਸ਼ਾ ਬਣਿਆ ਇਹ ਵਿਆਹ। ਅਜੀਬ ਪਰੰਪਰਾ ਸੁਣ ਕੇ ਸਾਰੇ ਹੋਏ ਹੈਰਾਨ। ਭਾਰਤ ਦੇ ਇਸ ਪਿੰਡ ਦੀ ਹੈ ਪੁਰਾਣੀ ਪਰੰਪਰਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਇੱਕ ਖਬਰ ਜਿਹੜੀ ਕਿ ਕਾਫੀ ਵਾਇਰਲ ਵੀ ਹੋ ਰਹੀ ਹੈ ਤੇ ਚਰਚਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ ਕਿ ਇੱਕੋ ਕੁੜੀ ਦੇ ਨਾਲ ਦੋ ਭਰਾਵਾਂ ਨੇ ਵਿਆਹ ਕਰਵਾ ਲਿਆ। ਦਰਅਸਲ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਬਹੁਪਤੀ ਜਾਂ ਫਿਰ ਬਹੁਪਤਨੀ ਪ੍ਰਥਾ ਬਾਰੇ ਗੱਲ ਕਰਦਾ ਹੈ ਤਾਂ ਅਜੀਬ ਜ਼ਰੂਰ ਲੱਗਦਾ ਹੈ, ਪਰ ਦੇਸ਼ ਦੇ ਇੱਕ ਰਾਜ ਦੇ ਵਿੱਚ ਦੋ ਭਰਾਵਾਂ ਨੇ ਇਸ ਪ੍ਰਥਾ ਨੂੰ ਫਿਰ ਦੁਹਰਾਇਆ ਹੈ। ਤੁਸੀਂ ਸੁਣਿਆ ਹੋਵੇਗਾ ਕਿ ਮਹਾਭਾਰਤ ਕਾਲ ਦੇ ਦੌਰਾਨ ਦ੍ਰੋਪਦੀ ਦਾ ਵਿਆਹ ਪੰਜ ਭਰਾਵਾਂ ਦੇ ਨਾਲ ਹੋਇਆ ਸੀਗਾ ਅਤੇ ਉਹ ਪੰਜਾਂ ਭਰਾਵਾਂ ਦੇ ਨਾਲ ਸਮਾਂ ਬਿਤਾਉਂਦੀ ਸੀਗੀ। ਪਰ ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਕਹਿੰਦਾ ਹੈ ਤਾਂ ਅਜਿਹਾ ਹਾਲੇ ਵੀ ਹੁੰਦਾ ਹੈ ਤਾਂ ਹਰ ਕੋਈ ਹੈਰਾਨ ਜ਼ਰੂਰ ਹੋ ਸਕਦਾ ਹੈ। ਸ਼ਾਇਦ ਇਹ ਖਬਰ ਸੁਣ ਕੇ, ਇਹ ਅਪਡੇਟ ਸੁਣ ਕੇ ਤੁਸੀਂ ਵੀ ਜ਼ਰੂਰ ਹੈਰਾਨ ਹੋਵੋਗੇ। ਤਾਂ ਇਸ ਦੱਸ ਦਈਏ ਕਿ ਪਰ ਅੱਜ ਦੇ ਅੱਜ ਵੀ ਭਾਰਤ ਦੇ ਵਿੱਚ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਕਿਸੇ ਔਰਤ ਦੇ ਦੋ ਪਤੀ ਹੋਣ ਜਾਂ ਇੱਕੋ ਤੋਂ ਇੱਕ ਤੋਂ ਵੱਧ ਭਰਾਵਾਂ ਦੀ ਇੱਕੋ ਪਤਨੀ ਹੋਵੇ ਤਾਂ ਇਹ ਹੈਰਾਨੀ ਵਾਲੀ ਗੱਲ ਜ਼ਰੂਰ ਮੰਨੀ ਜਾਂਦੀ ਹੈ, ਕਿਉਂਕਿ ਇਹ ਪਰੰਪਰਾ ਇੱਥੇ ਬਹੁਤ ਪੁਰਾਣੀ ਹੈ ਅਤੇ ਸੱਤਰ ਅਤੇ ਅੱਸੀ ਦੇ ਦਹਾਕੇ ਤੋਂ ਚੱਲ ਰਹੀ ਹੈ। ਕਿਉਂਕਿ ਕੱਲ੍ਹ ਤੋਂ ਇਹ ਖਬਰ ਜਿਹੜੀ ਕਿ ਕਾਫੀ ਵਾਇਰਲ ਹੋ ਰਹੀ ਹੈ, ਸ਼ਾਇਦ ਤੁਸੀਂ ਵੀ ਇਹ ਤਸਵੀਰ ਜ਼ਰੂਰ ਦੇਖੀ ਹੋਵੇਗੀ ਕਿ ਬਿਲਕੁਲ ਦੋ ਭਰਾਵਾਂ ਦੇ ਵਿਚਕਾਰ ਇੱਕ ਕੁੜੀ ਖੜੀ ਹੈ, ਪੂਰੇ ਜੋੜੇ ਦੇ ਵਿੱਚ ਖੜੀ ਹੈ ਤੇ ਇਹਨਾਂ ਤਿੰਨਾਂ ਨੇ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਿਆ, ਯਾਨੀ ਕਿ ਇੱਕੋ ਕੁੜੀ ਦੇ ਨਾਲ ਇਹਨਾਂ ਦੋਵਾਂ ਭਰਾਵਾਂ ਨੇ ਵਿਆਹ ਕਰਵਾ ਲਿਆ। ਕਿਉਂਕਿ ਇਹ ਪਰੰਪਰਾ ਇੱਥੇ ਬਹੁਤ ਪੁਰਾਣੀ ਹੈਗੀ ਹੈ ਅਤੇ ਸੱਤਰ ਤੋਂ ਅੱਸੀ ਦਹਾਕੇ ਤੋਂ ਚੱਲ ਰਹੀ ਹੈ। ਹੁਣ himachalpradesh ਦੇ ਵਿੱਚ ਇੱਕ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਹੈਗਾ ਜਿੱਥੇ ਦੋ ਭਰਾਵਾਂ ਨੇ ਇੱਕੋ ਕੁੜੀ ਦੇ ਨਾਲ ਵਿਆਹ ਕੀਤਾ। ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਇਸ ਪ੍ਰਥਾ ਦੇ ਬਾਰੇ ਵਿਸਥਾਰ ਦੇ ਨਾਲ। ਦਰਅਸਲ himachalpradesh ਦੇ ਸਿਰਮੌਰ ਜ਼ਿਲ੍ਹੇ ਦੇ ਸ਼ਿਲਾਈ ਇਲਾਕੇ ਦੇ ਵਿੱਚ ਇੱਕ ਵਾਰ ਫਿਰ ਬਹੁਪਤੀ ਹੋਣ ਦੀ ਪ੍ਰਾਚੀਨ ਪ੍ਰਥਾ ਦੇਖਣ ਨੂੰ ਮਿਲੀ ਹੈ। ਇੱਥੇ ਦੋ ਸਕੇ ਭਰਾਵਾਂ ਨੇ ਇੱਕੋ ਕੁੜੀ ਦੇ ਨਾਲ ਵਿਆਹ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਤੇ ਹਰ ਕੋਈ ਇਸ ਵਿਆਹ ਨੂੰ ਲੈ ਕੇ ਗੱਲਾਂ ਕਰ ਰਿਹਾ, ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਪੋਸਟ ਕਾਫੀ ਵਾਇਰਲ ਹੋ ਰਹੀ ਹੈ। ਉੱਥੇ ਹੀ ਹਾਟੀ ਭਾਈਚਾਰੇ ਦੇ ਵਿੱਚ ਇਸ ਵਿਆਹ ਨੂੰ ਉਜਾਲਾ ਪੱਖ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਇੱਥੋਂ ਦੇ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਬਹੁਤ ਧੂਮਧਾਮ ਦੇ ਨਾਲ ਵਿਆਹ ਕੀਤਾ ਅਤੇ ਪਿੰਡ ਦੇ ਲੋਕਾਂ ਨੇ ਵੀ ਇਸ ਅਨੋਖੀ ਪਰੰਪਰਾ ਦੇ ਵਿੱਚ ਖੁਸ਼ੀ-ਖੁਸ਼ੀ ਹਿੱਸਾ ਲਿਆ। ਕੁਝ ਮੀਡੀਆ ਰਿਪੋਰਟਾਂ ਦੇ ਜੇਕਰ ਮੰਨੀਏ ਤਾਂ ਭਰਾ ਜਲ ਸ਼ਕਤੀ ਵਿਭਾਗ ਦੇ ਵਿੱਚ ਕੰਮ ਕਰ ਰਿਹਾ ਹੈ ਅਤੇ ਦੂਜਾ ਭਰਾ ਜਿਹੜਾ ਕਿ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ, ਯਾਨੀ ਕਿ ਇੱਕ ਭਰਾ ਜਲ ਸ਼ਕਤੀ ਵਿਭਾਗ ਦੇ ਵਿੱਚ ਕੰਮ ਕਰ ਰਿਹਾ, ਨੌਕਰੀ ਕਰਦਾ ਹੈ ਤੇ ਦੂਜਾ ਵਿਦੇਸ਼ ਦੇ ਵਿੱਚ ਕੰਮ ਕਰਦਾ ਹੈ।
ਹਿਮਾਚਲ ਦੇ ਸਿਰਮੌਰ ਅਤੇ ਉੱਤਰਾਖੰਡ ਦੇ ਜੌਂਸਾਰ ਬਾਵਰ ਦੇ ਵਿੱਚ ਪ੍ਰਾਚੀਨ ਸਮੇਂ ਤੋਂ ਹੀ ਇੱਕ ਔਰਤ ਦੇ ਕਈ ਮਰਦਾਂ ਦੇ ਨਾਲ ਵਿਆਹ ਕਰਨ ਦੀ ਇਹ ਪਰੰਪਰਾ ਸੀਗੀ। ਤਾਂ ਦੱਸਦੇ ਹਾਂ, ਇਸ ਪਰੰਪਰਾ ਦੇ ਬਾਰੇ ਤੁਹਾਨੂੰ ਵਿਸਥਾਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਬਹੁਪਤੀ ਪ੍ਰਥਾ ਦੇ ਤਹਿਤ ਦੋ ਜਾਂ ਫਿਰ ਦੋ ਤੋਂ ਵੱਧ ਭਰਾ ਇੱਕ ਕੁੜੀ ਦੇ ਨਾਲ ਵਿਆਹ ਕਰਦੇ ਨੇ। ਇਸ ਦੇ ਵਿੱਚ ਜਾਂ ਤਾਂ ਇੱਕ ਔਰਤ ਦੇ ਦੋ ਜਾਂ ਫਿਰ ਦੋ ਤੋਂ ਵੱਧ ਪਤੀ ਹੋਣਗੇ, ਜਾਂ ਫਿਰ ਇੱਕ ਆਦਮੀ ਦੋ ਜਾਂ ਫਿਰ ਦੋ ਤੋਂ ਵੱਧ ਔਰਤਾਂ ਦੇ ਨਾਲ ਵਿਆਹ ਕਰੇਗਾ। ਇਹ ਪਰੰਪਰਾ ਆਧੁਨਿਕ ਸਮੇਂ ਦੇ ਵਿੱਚ ਖਤਮ ਹੋ ਗਈ ਸੀਗੀ ਅਤੇ ਸੱਤਰ ਜਾਂ ਫਿਰ ਅੱਸੀ ਦੇ ਦਹਾਕੇ ਤੋਂ ਬਾਅਦ ਅਜਿਹੇ ਵਿਆਹ ਬਹੁਤ ਘੱਟ ਦੇਖੇ ਜਾਂਦੇ ਸਨ। ਲੰਬੇ ਸਮੇਂ ਤੋਂ ਬਾਅਦ ਇਹ ਮਾਮਲਾ ਸੁਣ ਸਾਰੇ ਹੈਰਾਨ ਵੀ ਹੋਏ ਨੇ ਤੇ ਇਹ ਮਾਮਲਾ ਹੁਣ ਸਾਹਮਣੇ ਵੀ ਆਇਆ। ਇਹ ਮੰਨਿਆ ਜਾਂਦਾ ਹੈਗਾ ਕਿ ਇਹ ਦੋ ਜਾਂ ਫਿਰ ਦੋ ਤੋਂ ਵੱਧ ਭਰਾ ਸਿਰਫ ਜ਼ਮੀਨ ਅਤੇ ਜਾਇਦਾਦ ਦੀ ਵੰਡ ਦੇ ਲਈ ਅਜਿਹਾ ਕਦਮ ਚੁੱਕਦੇ ਸਨ। ਪੁਰਾਣੇ ਸਮੇਂ ਦੇ ਵਿੱਚ ਕੁਝ ਆਦਮੀ ਲੰਬੇ ਸਮੇਂ ਲਈ ਕੰਮ ਕਰਨ ਦੇ ਲਈ ਬਾਹਰ ਜਾਂਦੇ ਸਨ ਅਤੇ ਔਰਤ ਆਪਣੇ ਦੂਜੇ ਪਤੀਆਂ ਦੇ ਨਾਲ ਘਰ ਦੇ ਵਿੱਚ ਰਹਿੰਦੀ ਸੀਗੀ ਤੇ ਘਰ ਨੂੰ ਸੰਭਾਲਦੀ ਸੀਗੀ ਅਤੇ ਸਮਾਜਿਕ ਅਤੇ ਘਰੇਲੂ ਜ਼ਿੰਮੇਵਾਰੀਆਂ ਵੀ ਸੰਭਾਲਦੀ ਸੀ। ਇਹ ਸਿਰਫ ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਹੀ ਨਹੀਂ ਹੈ, ਬਲਕਿ ਕਿੰਨੌਰ ਜ਼ਿਲ੍ਹੇ ਦੇ ਵਿੱਚ ਵੀ ਅਜਿਹੀ ਪਰੰਪਰਾ ਦੀ ਪਾਲਣਾ ਕੀਤੀ ਜਾਂਦੀ ਹੈ। ਤੁਹਾਡਾ ਇਸ ਪਰੰਪਰਾ ਨੂੰ ਲੈ ਕੇ ਕੀ ਵਿਚਾਰ ਹੈਗਾ, ਤੁਹਾਡੀ ਕੀ ਰਾਏ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ।